ਬੰਬੇ ਜੇਲ੍ਹ ਦੇ ਵਿੱਚ ਪੰਜਾਬ ਦੀ 20 ਸਾਲਾ ਧੀ 7 ਦਿਨਾਂ ਦਾ ਸਫ਼ਰ।
ਮਸਕਟ ਦਾ ਵੀ ਲਵਾਤਾ ਸੀ ਤੇ ਉਹਨਾਂ ਨੇ ਕਤਰ ਦਾ ਵੀ ਲਵਾਇਆ ਸੀ, ਦੋ ਵੀਜ਼ੇ ਲਵਾਤੇ ਸੀ ਇਹ ਜਾਲੀ। ਦਿੱਲੀ ਤੋਂ ਅਸੀਂ ਜੀ ਬੰਬੇ ਤੱਕ ਤਾਂ ਪਹੁੰਚ ਗਏ ਸੀਗੇ ਜੀ। ਅੱਗੇ ਬੰਬੇ ਜਾ ਕੇ ਜੀ ਸਾਡੇ ਉਹਨਾਂ ਨੇ ਸਾਨੂੰ ਫੜ ਲਿਆ ਸੀਗਾ ਜੀ। ਹਾਂਜੀ, ਅਸੀਂ ਏਜੰਟ ਨੂੰ ਫੋਨ ਵੀ ਕੀਤਾ ਤੇ ਏਜੰਟ ਨੂੰ ਮੈਸੇਜ ਵੀ ਕੀਤੇ ਆ, ਏਜੰਟ ਨੇ ਕੋਈ ਰਿਪਲਾਈ ਨਹੀਂ ਕੀਤਾ ਕੋਈ ਮੈਸੇਜ ਦਾ।
22-23 ਸਾਲ ਤੋਂ ਘੱਟ ਵਰਕ ਪਰਮਿਟ ਲਵਾ ਹੀ ਨਹੀਂ ਸਕਦਾ ਕੋਈ ਵੀ, ਤੇ ਇਹ ਸ਼ੋਅ ਕਰ ਦਿੰਦੇ ਵਰਕ ਪਰਮਿਟ ਲੱਗ ਗਿਆ ਜੀ ਤੁਹਾਡਾ। ਕਿਵੇਂ ਇਕੱਠੇ ਕਰਕੇ ਵਿਚਾਰਿਆਂ ਨੇ ਆਪਦਾ ਘਰ ਗਹਿਣੇ ਕਰਕੇ, ਆਹ ਜਿਹੜਾ ਘਰ ਆ ਨਾ ਵੇਖੋ, ਗਰੀਬ ਜਿਹਾ ਘਰ ਵਿਖਾ ਵਿਖਾ ਦਿਓ, ਇਹ ਜਿਹੜਾ ਇੰਨਾ ਕੁ ਗਰੀਬ ਹੈ ਘਰ, ਇਹਨਾਂ ਨੇ ਗਹਿਣੇ ਕਰਨ ਲਈ ਮਜਬੂਰ ਹੋ ਗਏ।
ਹੋ ਗਏ। ਬੰਬੇ ਦੀਆਂ ਜੇਲ੍ਹਾਂ ਦੇ ਵਿੱਚ ਪੰਜਾਬ ਦੀਆਂ ਰੁਲ ਰਹੀਆਂ ਧੀਆਂ ਦਾ ਕਾਲਾ ਸੱਚ ਸਾਹਮਣੇ ਆਇਆ। ਪਿੰਡ ਤਖਾਨ ਬੱਧ ਦੀ ਧੀ 7 ਦਿਨ ਜਿਹੜੀ ਬੰਬੇ ਜੇਲ੍ਹ ਦੇ ਵਿੱਚ ਕੱਟ ਕੇ ਆਈ ਆ। ਕਿਵੇਂ ਰਿਹਾ ਉਹ ਸਫ਼ਰ, ਆਖਰਕਾਰ ਕਿਉਂ ਫਸ ਗਈ ਸੀ? ਉਮਰ ਸੀ ਸਿਰਫ 20 ਸਾਲ। ਕਿਹੜੇ ਦਰਿੰਦਿਆਂ ਦੇ ਵੱਲੋਂ ਉਹ ਗਲਤ ਕੰਮ ਕੀਤਾ ਗਿਆ ਕਿ ਪੰਜਾਬ ਦੀ ਇੱਕ ਧੀ ਜਿਹੜੀ ਬੰਬੇ ਜੇਲ੍ਹ ਦੇ ਵਿੱਚ ਫਸ ਗਈ ਆ? ਦਿਖਾਊਂਗਾ, ਖਿੱਚ ਕੇ ਆ ਜਾ ਲਿਆ ਮੇਰਾ ਵੀਰ। ਸਵਾਗਤ ਹੈ ਜੀ Maluka TV ਤੇ, ਮੈਂ ਜਸਕਰਨ ਸਿੰਘ ਮਲੂਕਾ। ਬੰਬੇ ਜੇਲ੍ਹ ਦੇ ਵਿੱਚ ਪੰਜਾਬ ਦੀ 20 ਸਾਲਾ ਧੀ 7 ਦਿਨਾਂ ਦਾ ਸਫ਼ਰ, 7 ਦਿਨ ਕੱਟ ਕੇ ਆਈ ਆ। ਪੂਰਾ ਮਾਮਲਾ ਕੀ ਆ ਉਹ ਤੁਹਾਡੇ ਧਿਆਨ ਦੇ ਵਿੱਚ ਮੈਂ ਲਿਆਵਾਂਗਾ। ਤੁਸੀਂ ਵੇਖ ਸਕਦੇ ਹੋ ਇਹ ਬੱਚੀ ਖੜੀ ਆ ਮੇਰੇ ਨਾਲ, ਇਹ ਪਰਿਵਾਰ ਖੜਾ ਤੇ ਪਿੰਡ ਖੜੇ ਆ ਤਖਾਨਬੱਧ ਜੀ, ਤਖਾਨਬੱਧ ਮੋਗੇ ਜ਼ਿਲ੍ਹੇ ਦੇ ਪਿੰਡ ਦੇ ਵਿੱਚ ਖੜੇ ਆ ਤੇ ਨਾਲ ਤੁਸੀਂ ਜਾਣਦੇ ਹੋ ਬਸੰਤ ਸਿੰਘ ਜੀ ਖੜੇ ਨੇ, ਜਿਵੇਂ ਆਮ ਆਦਮੀ ਪਾਰਟੀ ਦੇ ਆਗੂ ਨੇ। ਇਹਨਾਂ ਨੇ ਬਹੁਤ ਸਾਰੇ ਉਪਕਾਰ ਕੀਤੇ ਆ, ਉਹ ਸਾਰੀ ਗੱਲਬਾਤ ਤੁਹਾਡੇ ਧਿਆਨ ਦੇ ਵਿੱਚ ਮੈਂ ਲਿਆਵਾਂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਮਲੂਕਾ ਸਾਹਿਬ, ਪਹਿਲਾਂ ਤਾਂ ਤੁਹਾਡਾ ਧੰਨਵਾਦ ਕਰਦੇ ਹਾਂ ਬਹੁਤ ਬਹੁਤ, ਤੁਹਾਨੂੰ ਵੇਖ ਕੇ ਨਾ ਸਾਨੂੰ ਮਨ ਨੂੰ ਖੁਸ਼ੀ ਹੋ ਜਾਂਦੀ ਹੈ।
ਜੀ ਜੀ ਜੀ। ਚਲੋ ਧੰਨਵਾਦ। ਵੇਖੋ ਆਵਾਜ਼ ਲੋਕਾਂ ਦੀ ਉਠਾਉਣੀ, ਲੋਕਾਂ ਦੀ ਕਚਹਿਰੀ 'ਚ ਲਿਜਾਣੀ, ਇਹ ਸਾਡਾ ਫਰਜ਼ ਆ। ਇਹ ਬੱਚੀ ਆ ਜਿਹੜੀ ਮੇਰੇ ਨਾਲ ਖੜੀ ਆ, ਬੰਬੇ ਜੇਲ੍ਹ ਦੇ ਵਿੱਚ ਬਿਨਾਂ ਕਸੂਰ ਤੋਂ, ਬਿਨਾਂ ਕਿਸੇ ਕੀਤੀ ਹੋਈ ਗਲਤੀ ਤੇ ਗੁਨਾਹ ਤੋਂ 7 ਦਿਨ ਉੱਥੇ ਕੈਦ ਜਾਂ ਸਜ਼ਾ ਕਹਿ ਲਾ ਮੈਂ ਕੱਟ ਕੇ ਆਈ ਆ। ਪੁੱਤਰ, ਕੀ ਗੱਲ ਹੋ ਗਈ ਸੀ, ਕੀ ਮਾਮਲਾ, ਕਿਉਂ ਜੇਲ੍ਹ 'ਚ ਜਾਣਾ ਪਿਆ?
ਕਿਉਂਕਿ ਜੀ ਅਸੀਂ ਬਾਹਰ ਜਾਣ ਲਈ ਹੈ ਨਾ ਏਜੰਟ ਨਾਲ ਸੰਪਰਕ ਕੀਤਾ ਸੀ, ਰਾਜ ਕੌਰ ਨੇ ਕਰਵਾਇਆ ਸੀਗਾ, ਜੋ ਕਿ ਹਿੰਮਤਪੁਰੇ ਤੋਂ ਆ ਜੀ।
ਹੂੰ ਹੂੰ
ਹਾਂਜੀ, ਉਹਨਾਂ ਨੇ ਸਾਨੂੰ ਸਾਰਾ ਕੁਝ ਦਿੱਤਾ, ਟਿਕਟਾਂ ਵੀ ਦਿੱਤੀਆਂ ਅਤੇ ਉਹਨਾਂ ਨੇ ਅਕਾਊਂਟ 'ਚ 30,000 ਰੁਪਏ ਵੀ ਪਵਾ ਲਏ ਆ ਅਤੇ 50,000 ਨਗਦ ਵੀ ਲਿਆ ਉਹਨਾਂ ਨੇ, ਅਤੇ ਨਗਦ ਵੀ ਲਿਆ ਅਤੇ 1.5 ਲੱਖ ਰੁਪਈਆ ਹੁਣ ਸਾਡੇ ਫੇਰ ਲੱਗ ਗਿਆ ਮੈਨੂੰ ਛਡਾਉਣ 'ਤੇ।
ਹੂੰ
ਤੇ ਅਸੀਂ ਬਹੁਤ ਹੀ ਗਰੀਬ ਘਰ ਦੇ ਹੈਗੇ ਹਾਂ ਤੇ ਉਹਨਾਂ ਨੇ ਸਾਡੇ ਨਾਲ ਧੋਖਾਧੜੀ ਕੀਤੀ ਹੈ ਜੀ।
ਕਿੱਥੇ ਜਾਣਾ ਸੀਗਾ?
ਕਤਰ 'ਚ ਜਾਣਾ ਸੀ ਜੀ।
ਕਤਰ 'ਚ?
ਹਾਂਜੀ।
ਕਿਹਨੇ, ਏਜੰਟ ਕਿੱਥੋਂ ਦਾ ਸੀਗਾ?
ਉਹ ਬਾਘਾ ਪੁਰਾਣੇ ਕੋਲ ਦਾ ਸੀ ਜੀ ਪਿੰਡ।
ਕੀ ਨਾਮ ਸੀ?
ਤਰਸੇਮ ਸਿੰਘ ਜੀ।
ਬਾਘਾ ਪੁਰਾਣਾ ਹੀ ਸੀ ਜਾਂ ਕੋਈ ਪਿੰਡ ਸੀ ਨੇੜੇ?
ਬਾਘਾ ਪਿੰਡ ਦੇ, ਬਾਘਾ ਪੁਰਾਣਾ ਕੋਲ ਪਿੰਡ ਆ ਜੀ ਉਹਨਾਂ ਦਾ।
ਕਿਹੜਾ ਪਿੰਡ ਆ, ਕੋਈ ਪਤਾ ਪਿੰਡ ਦਾ?
ਪਿੰਡ ਦਾ ਨਹੀਂ ਜੀ। ਉਹਨੇ ਸਾਨੂੰ ਚੜੈਕ ਬੁਲਾਇਆ ਸੀ ਤੇ ਚੜੈਕੋ ਨਾਲੇ ਨਗਦ 50,000 ਰੁਪਇਆ ਲੈ ਗਿਆ ਸਾਡੇ ਤੋਂ ਤੇ ਨਾਲੇ ਜੀ ਉਹ ਪ੍ਰੂਫ ਦੇ ਕੇ ਗਿਆ ਸਾਨੂੰ ਗਲਤ।
ਅੱਛਾ, ਤਰਸੇਮ ਸਿੰਘ ਨਾਲ ਮਿਲਾਉਣ ਵਾਲਾ ਕੌਣ ਆ?
ਉਹ ਹੈਗੀ ਆ ਰਾਜ ਕੌਰ ਜੀ।
ਕਿੱਥੋਂ ਆ ਉਹ?
ਹਿੰਮਤਪੁਰੇ ਤੋਂ।
ਤੁਹਾਡੀ ਕੀ ਲੱਗਦੀ ਆ ਉਹ?
ਉਹ ਸਾਡੀ ਰਿਸ਼ਤੇਦਾਰੀ ਤੋਂ ਸੀ ਜੀ। ਉਹ ਕਹਿੰਦੀ ਹਨਾ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਹੋਊਗੀ, ਤਾਂ ਸਾਨੂੰ ਫਿਰ ਵੀ ਪ੍ਰੋਬਲਮ ਹੋ ਗਈ ਆ ਜੀ।
ਰਾਜ ਕੌਰ ਜਿਹੜੀ ਲੜਕੀ ਸੀ, ਇਹਨਾਂ ਦੀ ਰਿਸ਼ਤੇਦਾਰੀ ਦੇ ਵਿੱਚੋਂ ਸੀਗਾ। ਮੈਂ ਇੱਕ ਗੱਲ ਕਹਿਣਾ ਵੀ ਇੱਕ ਹਰ ਚੀਜ਼ ਦਾ ਇੱਕ ਟ੍ਰੈਂਡ ਆ, ਟ੍ਰੈਂਡ ਦੇ ਪਿੱਛੇ ਇੱਕ ਕੀ ਆ, ਕਮਿਸ਼ਨ ਆ। ਉਹ ਕਮਿਸ਼ਨ ਦੇ ਲਾਲਚ ਦੇ ਵੱਸ ਕੀ ਆ, ਕਿਉਂਕਿ ਬਹੁਤ ਸਾਰੇ ਮਸਲੇ ਮੈਂ ਪਹਿਲਾਂ ਵੀ ਕੀਤੇ ਆ। ਪਹਿਲਾਂ ਵੀ ਆਪਣੇ ਆਮ ਆਦਮੀ ਪਾਰਟੀ ਦੇ ਆਗੂ ਬਸੰਤ ਸਿੰਘ ਡਾਲਾ ਜੀ ਪਹਿਲਾਂ ਵੀ ਪੰਜਾਬ ਦੀਆਂ ਲੜਕੀਆਂ ਨੂੰ ਛੁਡਾ ਕੇ ਲਿਆਏ ਆ। ਜਦੋਂ ਅਰਬ ਕੰਟਰੀਆਂ ਦੇ ਵਿੱਚ ਸਾਡੇ ਪੰਜਾਬ ਦੀਆਂ ਧੀਆਂ ਫਸ ਜਾਂਦੀਆਂ, ਉੱਥੋਂ ਛੱਡਣ ਦੇ ਮਾਰੇ ਇੱਕ ਗੱਲ ਉੱਥੋਂ ਦੇ ਏਜੰਟ ਜਾਂ ਉੱਥੋਂ ਦੇ ਰਹਿਣ ਵਾਲੇ ਲੋਕ ਇਹ ਗੱਲ ਜ਼ਰੂਰ ਕਹਿੰਦੇ ਆ ਕਿ ਜੇਕਰ ਤੁਸੀਂ ਵਾਪਸ ਇੰਡੀਆ ਜਾਣਾ, ਵਾਪਸ ਪੰਜਾਬ 'ਚ ਜਾਣਾ, ਤੇ ਆਪਦੀ ਜਗ੍ਹਾ ਤੇ ਆਪਦੀ ਕੋਈ ਫਰੈਂਡ, ਕੋਈ ਹੋਰ ਸਹੇਲੀ ਜਾਂ ਕੁੜੀ ਇੱਥੇ ਬੁਲਾ ਦਿਓ, ਅਸੀਂ ਤੁਹਾਨੂੰ ਛੱਡ ਦਿਆਂਗੇ ਤੇ ਤੁਸੀਂ ਵਾਪਸ ਚਲੇ ਜਾਇਓ। ਰਾਜ ਕੌਰ ਜਿਹੜੀ ਇਹਨਾਂ ਦੀ ਜਾਣ ਪਛਾਣ ਜਾਂ ਰਿਸ਼ਤੇਦਾਰੀ ਦੇ ਵਿੱਚੋਂ ਆ, ਉਸੇ ਕੁੜੀ ਨੇ ਤਰਸੇਮ ਸਿੰਘ ਏਜੰਟ ਦਾ ਜਿਹੜਾ ਹੈਗਾ ਉਹ ਪਤਾ ਦਿੱਤਾ ਸੀ। ਇਹਨਾਂ ਨੂੰ ਹਜੇ ਇਹ ਵੀ ਨਹੀਂ ਪਤਾ ਵੀ ਏਜੰਟ ਦਾ ਪ੍ਰੋਪਰ ਪਿੰਡ ਕਿਹੜਾ। ਠੀਕ ਆ, ਹੋ ਸਕਦਾ ਅੱਜ ਕੋਈ ਕਾਨੂੰਨੀ ਕਾਰਵਾਈ ਹੋਵੇ, ਪਰ ਉਹਦਾ ਪਰਦਾ ਫਾਸ਼ ਅਸੀਂ ਵੀ ਕਰਾਂਗੇ ਜਿੱਥੋਂ ਤੱਕ ਹੋ ਸਕਿਆ। ਪੂਰੀ ਪੁੱਛਗਿੱਛ, ਇਨਵੈਸਟੀਗੇਸ਼ਨ ਕਰਕੇ ਉਹ ਸੱਚ ਆ ਜਿਹੜਾ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਕਿੰਨੇ ਦਿਨਾਂ 'ਚ ਵੀਜ਼ਾ ਉਹਨੇ ਲਵਾਇਆ ਤੁਹਾਡਾ?
ਸਾਡਾ ਜੀ ਉਹਨਾਂ ਨੇ ਵੀਜ਼ਾ ਥੋੜ੍ਹੇ ਦਿਨਾਂ ਹੀ ਦਿਨ ਵਿੱਚ ਲਵਾ ਦਿੱਤਾ ਸੀਗਾ ਜੀ।
ਕਿੱਥੋਂ ਦਾ ਲਵਾਇਆ ਸੀ?
ਮਸਕਟ ਦਾ ਵੀ ਲਵਾਤਾ ਸੀ ਤੇ ਉਹਨਾਂ ਨੇ ਕਤਰ ਦਾ ਵੀ ਲਵਾਇਆ ਸੀ। ਦੋ ਵੀਜ਼ੇ ਲਵਾਤੇ ਸੀ ਇਹ ਜਾਲੀ।
ਦੋ ਵੀਜ਼ੇ ਕਿਵੇਂ ਲਵਾਏ ਤੁਹਾਨੂੰ ਇੱਥੋਂ ਜਦੋਂ ਤੁਸੀਂ ਗਏ ਹੋ? ਬੰਬਿਓਂ ਤੁਸੀਂ ਫਲਾਈਟ ਚੜ੍ਹਨਾ ਸੀਗਾ?
ਹਾਂਜੀ ਜੀ, ਦਿੱਲੀ ਤੋਂ।
ਦਿੱਲੀ ਤੋਂ।
ਦਿੱਲੀ ਤੋਂ ਅਸੀਂ ਜੀ ਬੰਬੇ ਤੱਕ ਤਾਂ ਪਹੁੰਚ ਗਏ ਸੀਗੇ ਜੀ। ਅੱਗੇ ਬੰਬੇ ਜਾ ਕੇ ਜੀ ਸਾਡੇ ਉਹਨਾਂ ਨੇ ਸਾਨੂੰ ਫੜ ਲਿਆ ਸੀਗਾ ਜੀ।
ਅੱਛਾ, ਦਿੱਲੀਓਂ ਤੁਸੀਂ ਫਲਾਈਟ ਤੇ ਗਏ ਹੋ?
ਹਾਂਜੀ।
ਉੱਥੋਂ ਕਾਗਜ਼ ਸਹੀ ਸੀ?
ਹਾਂਜੀ, ਅੱਗੇ ਵਾਲੇ ਕਾਗਜ਼ ਉਹਨਾਂ ਨੇ ਚੈੱਕ ਕੀਤੇ ਤੇ ਉਹਨਾਂ ਨੇ ਕਿਹਾ ਜਾਲੀ ਹੈ ਜੀ ਇਹ ਤਾਂ।
ਅੱਛਾ, ਫਿਰ ਤੁਸੀਂ ਆਪਣੇ ਏਜੰਟ ਨੂੰ ਫੋਨ ਕੀਤਾ?
ਹਾਂਜੀ, ਅਸੀਂ ਏਜੰਟ ਨੂੰ ਫੋਨ ਵੀ ਕੀਤਾ ਤੇ ਏਜੰਟ ਨੂੰ ਮੈਸੇਜ ਵੀ ਕੀਤੇ ਆ। ਏਜੰਟ ਨੇ ਕੋਈ ਰਿਪਲਾਈ ਨਹੀਂ ਕੀਤਾ, ਕੋਈ ਮੈਸੇਜ ਦਾ, ਕੋਈ ਕਾਲ ਨਹੀਂ ਚੱਕੀ ਉਹਨਾਂ ਨੇ।
ਫਿਰ ਰਾਜ ਕੌਰ ਨੂੰ ਕੀਤਾ ਤੁਸੀਂ?
ਹਾਂਜੀ, ਰਾਜ ਕੌਰ ਨੂੰ ਵੀ ਕੀਤਾ ਤੇ ਰਾਜ ਕੌਰ ਨੇ ਵੀ ਸਾਡਾ ਕੋਈ ਮੈਸੇਜ ਦਾ ਰਿਪਲਾਈ ਨਹੀਂ ਕੀਤਾ, ਨਾ ਉਹਨਾਂ ਨੇ ਕੰਟੈਕਟ ਕੀਤਾ ਸਾਡੇ ਨਾਲ ਕੋਈ ਵੀ। ਤੇ ਉਸ ਤੋਂ ਬਾਅਦ ਜੀ
ਏਅਰਪੋਰਟ ਤੇ ਕੀ ਕਿਹਾ ਬੰਬੇ ਤੁਹਾਨੂੰ?
ਏਅਰਪੋਰਟ ਤੇ ਉਹਨਾਂ ਨੇ ਸਾਨੂੰ ਜਦੋਂ ਪੁੱਛਿਆ ਕਿ ਤੁਸੀਂ ਕਿੱਥੇ ਜਾ ਰਹੇ ਹੋ, ਅਸੀਂ ਉਹਨਾਂ ਨੂੰ ਕਿਹਾ ਅਸੀਂ ਵਰਕ ਕੰਮ ਕਰਨ ਜਾ ਰਹੇ ਹਾਂ। ਤਾਂ ਉਹਨਾਂ ਨੇ ਸਾਨੂੰ ਕਿਹਾ ਤੁਹਾਡਾ ਟੂਰਿਸਟ ਵੀਜ਼ਾ ਲੱਗਿਆ ਤੇ ਉਹ ਕਹਿੰਦਾ ਤੁਹਾਡਾ ਤਾਂ ਦੋ ਸ਼ੋਅ ਹੋ ਰਹੇ ਆ ਇੱਥੇ, ਟੂਰਿਸਟ ਵੀ ਤੇ ਵਰਕ ਵੀ।
ਤੁਹਾਨੂੰ ਉੱਥੇ ਜਾ ਕੇ ਇਹ ਗੱਲ ਦਾ ਪਤਾ ਲੱਗਦਾ ਵੀ ਤੁਹਾਡੇ ਦੋ ਵੀਜ਼ੇ ਲੱਗ ਗਏ, ਬੰਬੇ ਜਾ ਕੇ ਪਤਾ ਲੱਗਿਆ?
ਹਾਂਜੀ।
ਇੱਥੋਂ ਏਜੰਟ ਨੇ ਜਦੋਂ ਤੁਹਾਨੂੰ ਇੱਥੋਂ ਪੰਜਾਬ ਤੋਂ ਤੋਰਿਆ, ਟਿਕਟ, ਵੀਜ਼ਾ ਸਭ ਕੁਝ ਦੇ ਕੇ ਤੋਰਿਆ ਸੀ?
ਹਾਂਜੀ। ਹਾਂਜੀ।
ਤੇ ਫਿਰ ਇੱਥੇ ਜਦੋਂ ਉੱਥੇ ਜਿਹੜੇ ਕਾਗਜ਼ ਵਿਖਾਏ, ਉੱਥੇ ਰੌਲਾ ਇਸ ਚੀਜ਼ ਦਾ ਪਿਆ ਦੋ ਵੀਜ਼ੇ ਲੱਗੇ ਜਾਂ ਨਕਲੀ ਸੀ ਕੁਛ?
ਉਹ ਉੱਥੇ ਜੀ ਵੀਜ਼ੇ ਦੋ ਲੱਗੇ ਸੀਗੇ, ਇਸ ਲਈ ਰੌਲਾ ਪਿਆ ਤੇ ਨਾਲੇ ਇੱਕ ਵੀਜ਼ਾ ਜਾਲੀ ਸੀਗਾ ਉਹ ਕਹਿੰਦੇ।
ਫਿਰ ਉੱਥੇ ਕੀ ਕਿਹਾ ਏਅਰਪੋਰਟ ਵਾਲਿਆਂ ਨੇ ਤੁਹਾਨੂੰ?
ਏਅਰਪੋਰਟ ਵਾਲਿਆਂ ਨੇ ਉਹ ਕਾਗਜ਼ ਲਿਖ ਕੇ ਤੇ ਉਹਨਾਂ ਨੇ ਹਨਾ ਸਾਨੂੰ ਜੇਲ੍ਹ ਵਿੱਚ ਹਾਂਜੀ, ਜੇਲ੍ਹ ਵਿੱਚ ਭੇਜਤਾ ਸੀ।
ਬੰਬੇ? ਦੇਖੋ ਤੁਸੀਂ ਯਾਰ, ਇੱਕ ਛੋਟੀ ਜਿਹੀ ਗਲਤੀ ਦੇ ਕਾਰਨ ਕਿੰਨਾ ਕਾ ਟੋਟਲ ਰੁਪਈਆ, ਕਿੰਨੇ ਪੈਸੇ ਲੱਗੇ ਸੀ ਤੁਹਾਡੇ, ਕੋਈ ਪਤਾ ਬਾਹਰ ਜਾਣ ਦਾ? ਇੱਧਰ ਆਓ ਜੀ, ਤੁਸੀਂ ਆਓ ਇੱਥੇ। ਤੁਸੀਂ ਫਾਦਰ ਹੋ ਲੜਕੀ ਸਾਹਿਬ ਦੇ?
ਹਾਂਜੀ।
ਅੱਛਾ, ਕਿੰਨੇ ਪੈਸੇ ਏਜੰਟ ਨੂੰ ਦਿੱਤੇ ਸੀ ਤੁਸੀਂ ਹੁਣ ਤਾਈਂ?
ਅਸੀਂ ਜੀ ਪਹਿਲਾਂ 30,000 ਰੁਪਇਆ ਟ੍ਰਾਂਸਫਾਰਮ ਕਰਾਇਆ ਸੀ। ਉਹ ਕਹੇ ਸਾਨੂੰ ਕੋਈ ਰਾਜਕੌਰ ਨੇ ਕਿਹਾ ਸੀ, ਕਹਿੰਦੇ ਵੀ ਇਹ ਬੰਦੇ ਨੂੰ ਪੈਸੇ ਪਾ ਦਿਓ। ਅਸੀਂ ਕਿਹਾ ਵੀ ਇਹ ਕਾ ਪਾਵਾਂਗੇ ਕਾਹਦੇ, ਵੀ ਸਾਨੂੰ ਤਾਂ ਪਾਉਣੇ ਵੀ ਨਹੀਂ ਆਉਂਦੇ। ਉਹ ਕਹਿੰਦਾ ਵੀ ਤੁਹਾਨੂੰ ਨੰਬਰ ਭੇਜਦੇ ਆ, ਬੈਂਕ ਦਾ ਨੰਬਰ ਭੇਜਦੇ ਆ। ਉਹਨਾਂ ਨੇ ਫਰੀਦਕੋਟ ਦਾ ਨੰਬਰ ਭੇਜਿਆ ਤੇ ਅਸੀਂ ਫਿਰ ਬੈਂਕ 'ਚ ਗਏ, ਬੈਂਕ 'ਚ ਫਿਰ ਉਹ ਟ੍ਰਾਂਸਫਾਰਮ ਅਸੀਂ ਦੂਸਰੇ ਪਾਸੇ ਕਰਵਾਏ।
ਸਾਰੇ ਕਿੰਨੇ ਪੈਸੇ ਦਿੱਤੇ?
ਤੇ
50,000, 60, 70, ਕਿੰਨੇ?
ਉਹਨਾਂ ਨੇ ਜੀ 70,000 ਰੁਪਇਆ ਸਾਡੇ ਨਾਲ ਕੀਤਾ ਸੀਗਾ ਵੀ ਦੋ ਲਵਾਂਗੇ ਸੈਲਰੀਆਂ ਤੇ 70,000 ਰੁਪਇਆ ਅਸੀਂ ਲਵਾਂਗੇ।
ਸੈਲਰੀ ਕਿੰਨੀ ਸੀ?
ਤੇ ਕਹਿੰਦੇ ਵੀ 30,000 ਰੁਪਇਆ ਤੁਹਾਡੀ ਸੈਲਰੀ ਹੋਊਗੀ, ਮਿਲੂਗੀ ਤੁਹਾਨੂੰ।
ਮਿਲੂਗੀ। ਕਾਹਦੇ ਕੰਮ ਤੇ ਲਵਾਵਾਂਗੇ ਲੜਕੀ ਨੂੰ?
ਇਹ ਕਹਿੰਦੇ ਵੀ ਦੂਜਾ ਤੁਹਾਡੇ ਕੰਮ ਤੇ ਵਧੀਆ ਕੰਮ ਤੇ ਲਾਵਾਂ, ਬੱਚੇ ਉੱਥੇ ਹੈਗੇ, ਬੱਚੇ ਸਕੂਲ 'ਚ ਪੜ੍ਹਦੇ, ਵੀ ਨਾਲ ਤਾਂ ਉਹਨਾਂ ਦੀ ਸੰਭਾਈ ਕਰੀ ਜਾਊਗੀ ਤੇ ਨਾਲ ਇਹ ਲੜਕੀ ਪੜ੍ਹੀ ਜਾਊਗੀ ਨਾਲ।
ਤੁਸੀਂ ਯਾਰ ਏਜੰਟ, ਮੈਂ ਕਹਿੰਦਾ ਵੀ ਲੀਡਰਾਂ ਤੋਂ ਵੀ ਵੱਡੇ ਵੱਡੇ ਗੱਪ ਮਾਰਨ ਲੱਗੇ। ਲੀਡਰ ਤਾਂ ਆਪਾਂ ਮੰਨੇ ਸੀ ਵੀ ਗੱਪ ਬਹੁਤ ਵੱਡੇ ਵੱਡੇ ਮਾਰਦੇ ਆ, ਇਹਨਾਂ ਨੇ ਜਮਾਂ ਸ਼ਰਮ ਹੀ ਲਾ ਕੇ ਰੱਖ ਲਈ। 70,000 ਦੇ ਵਿੱਚ ਇਸ ਪਰਿਵਾਰ ਤੋਂ, ਗਰੀਬ ਪਰਿਵਾਰ ਤੋਂ 70,000 ਰੁਪਏ ਦੇ ਪਿੱਛੇ ਇਹ ਲੜਕੀ ਦੀ ਜ਼ਿੰਦਗੀ ਦਾਅ ਤੇ ਲਾਤੀ ਸੀਗੀ। ਆਖੇ ਉੱਥੇ ਸਕੂਲਾਂ ਦੇ ਵਿੱਚ ਤੁਹਾਨੂੰ ਹੈਗਾ ਜਿਹੜਾ ਆਖੇ ਉੱਥੇ ਬੱਚੇ ਸਾਂਭਣ ਤੇ। ਮੈਂ ਇਹ ਵੀ ਗੱਲ ਕਹਿਣਾ ਵੀ ਤਰਸੇਮ ਸਿੰਘ ਨੂੰ ਇਹ ਵੀ ਨਹੀਂ ਪਤਾ ਹੋਣਾ ਵੀ ਜਿੱਥੇ ਮੈਂ ਲੜਕੀ ਨੂੰ ਭੇਜ ਰਿਹਾ ਉਸ ਦੇਸ਼ ਦਾ ਕਲਚਰ ਕੀ ਆ, ਉਹਦੀ ਵਸੋਂ ਕਿੰਨੀ ਹੋਊਗੀ। ਸਕੂਲਾਂ ਦੀ ਤਾਂ ਬਹੁਤ ਦੂਰ ਦੀ ਗੱਲ ਆ, ਜਿਹੜੇ ਆਪੂ ਬਣੇ ਏਜੰਟ ਆ ਨਾ, ਇਹਨਾਂ ਦੇ ਆਪ ਦੇ ਕੋਲੇ ਵੀ ਪੂਰੇ ਕੋਈ ਡਾਕੂਮੈਂਟ ਨਹੀਂ ਹੋਣੇ। ਪਰ ਤੁਸੀਂ ਵੇਖੋ, ਫਿਰ ਤੁਹਾਨੂੰ ਫੋਨ ਕਿਵੇਂ ਕੀਤਾ ਲੜਕੀ ਨੇ ਉੱਥੇ ਜਾ ਕੇ?
ਲੜਕੀ ਨੇ ਜੀ ਸਾਨੂੰ 8:30 ਵਜੇ ਤਕਰੀਬਨ ਰਾਤ ਨੂੰ ਫੋਨ ਕੀਤਾ ਜੀ। ਅਸੀਂ ਇਹਨੂੰ ਚੜ੍ਹਾ ਕੇ ਅਸੀਂ ਵਾਪਸੀ ਆਉਂਦੇ ਸੀਗੇ। ਜਦੋਂ ਸਾਨੂੰ ਪਤਾ ਲੱਗਿਆ, ਅਸੀਂ 13 ਤਰੀਕ ਨੂੰ ਵਾਪਸੀ ਆਏ, ਜਦੋਂ ਸਾਨੂੰ ਪਤਾ ਲੱਗਿਆ ਵੀ ਆਹ ਗੱਲਬਾਤ ਹੋ ਗਈ, ਉਸੇ ਵਕਤ ਹੀ ਅਸੀਂ ਏਜੰਟ ਨੂੰ ਫੋਨ ਲਾਇਆ, ਉਹਨੇ ਨਹੀਂ ਚੁੱਕਿਆ। ਫਿਰ ਉਹ ਕੁੜੀ ਨੂੰ ਮੈਸੇਜ ਕੀਤਾ, ਕੁੜੀ ਨੇ ਵੀ ਨਹੀਂ ਚੁੱਕਿਆ। ਉਦੋਂ ਮੁੜ ਕੇ ਫਿਰ ਇਹ ਦੁਬਾਰਾ ਤੜਕੇ ਫੇਰ ਤਕਰੀਬਨ ਫੇਰ ਪੁੱਛਿਆ, ਦੁਬਾਰਾ ਸੁਬਾਹ ਲਾਇਆ ਸੀ 7 ਵਜੇ, ਫੇਰ ਵੀ ਨਹੀਂ ਚੁੱਕਿਆ। ਫਿਰ ਉਦੋਂ ਮੁੜ ਕੇ ਅਗਲੇ ਦਿਨ ਬਾਅਦ ਸਾਡੀ 14 ਤਰੀਕ ਨੂੰ ਸਾਡੀ ਉਹ ਲੜਕੀ ਨਾਲ ਗੱਲ ਹੋਈ ਸੀਗੀ। ਕਹਿੰਦੇ ਵੀ ਸਾਨੂੰ ਜਿੱਥੇ ਕੁੜੀ ਫਸੀ ਹੋਈ ਹੈ ਨਾ, ਉਹਦਾ ਤੁਸੀਂ ਸਾਨੂੰ ਨੰਬਰ ਦਿਓ। ਮੈਂ ਕਿਹਾ ਵੀ ਸਾਨੂੰ ਉਸ ਗੱਲ ਦਾ ਨੰਬਰ ਦਾ ਨਹੀਂ ਪਤਾ, ਜਿੱਥੇ ਉੱਥੇ ਜਾ ਹੀ ਨਹੀਂ ਰਹੇ, ਨਾ ਸਾਨੂੰ ਪਤਾ। ਉਦੋਂ ਮੁੜ ਕੇ ਥੋੜ੍ਹੇ ਟਾਈਮ ਬਾਅਦ ਜੀ ਉੱਥੇ ਸਾਡੇ ਕੋਲ ਵਕੀਲ ਦਾ ਨੰਬਰ ਆ ਗਿਆ। ਜੋ ਵਕੀਲ ਦਾ ਨੰਬਰ ਆਇਆ ਤੇ ਅਸੀਂ ਵਕੀਲ ਦਾ ਨੰਬਰ ਪਾਈ, ਅਸੀਂ ਉਹਨੂੰ ਰਿਕਾਰਡ ਕਰਕੇ ਅਸੀਂ ਉੱਥੇ ਭੇਜਿਆ। ਰਿਕਾਰਡ ਕਰਕੇ ਹੀ ਤਕਰੀਬਨ ਜਿਹੜਾ ਉਹਨੂੰ ਭੇਜਿਆ ਸੀ ਦੂਜਾ ਆਪਣੇ ਨੂੰ ਏਜੰਟ ਨੂੰ, ਕੁੜੀ ਦੋਨਾਂ ਨੂੰ ਭੇਜ ਕੇ ਤੇ ਮੁੜ ਕੇ ਕਹਿੰਦੇ ਵੀ ਤੁਹਾਡਾ ਮਸਲਾ ਹੀ ਕਰ ਦਿੰਦੇ ਹੱਲ, ਵੀ ਕੋਈ ਚੱਕਰ ਨਹੀਂ, ਕੋਈ ਇਹੋ ਜਿਹਾ ਨਹੀਂ। ਉਦੋਂ ਮੁੜ ਕੇ ਉਹਨਾਂ ਨੇ ਕਰ ਲਿਆ, ਰਾਜਕੌਰ ਨੇ ਵੀ ਫੋਨ ਬੰਦ ਕਰ ਲਿਆ ਤੇ ਏਜੰਟ ਨੇ ਵੀ ਫੋਨ ਬੰਦ ਕਰ ਲਿਆ।
ਲਓ ਦੇਖ ਲਓ ਪੂਰੀ ਵਾਰਤਾਲਾਪ। ਮੈਂ ਤੁਹਾਨੂੰ ਇੱਥੇ ਆ ਜਾਓ ਜੀ ਬਸੰਤ ਸਿੰਘ ਜੀ, ਤੁਸੀਂ ਉਧਰ ਹੋ ਜਾਓ ਤੁਸੀਂ, ਮਾੜੀ ਮੈਂ ਗੱਲ ਕਰ ਲਾਂ, ਕਿਉਂਕਿ ਇਹਨਾਂ ਨੇ ਪਹਿਲਾਂ ਵੀ ਤੁਸੀਂ ਵੇਖਿਆ ਇਹਨਾਂ ਦੀ ਮੈਂ ਖਬਰ ਜਿਹੜੀ ਕੀਤੀ ਸੀ, ਤਿੰਨ ਪੰਜਾਬ ਦੀਆਂ ਧੀਆਂ ਨੂੰ ਬਾਹਰ ਜਾ ਕੇ ਉਹ ਮੰਦੇ ਹਾਲਾਤਾਂ 'ਚੋਂ ਕੱਢ ਕੇ ਲਿਆਏ ਸੀ, ਜਿੱਥੇ ਮੈਂ ਕਹਿ ਸਕਦਾ ਕੋਈ ਸ਼ਬਦ ਨਹੀਂ ਬਚਦੇ ਸਾਡੇ ਕੋਲ ਕਿ ਅਸੀਂ ਧੀਆਂ ਲਈ ਕੀ ਸ਼ਬਦ ਵਰਤੀਏ। ਇਹ ਵਾਰਤਾਲਾਪ ਜਿਹੜੀ ਸਾਰੀ ਹੋਈ ਆ, ਕਿੰਨੇ ਦਿਨ ਦਾ ਉੱਥੇ ਤੁਹਾਨੂੰ ਟਾਈਮ ਲੱਗਿਆ, ਕਿਵੇਂ ਵਕੀਲ ਨਾਲ ਸੰਪਰਕ ਹੁੰਦਾ, ਕਿਵੇਂ ਪਰਿਵਾਰ ਦੀ ਤੁਹਾਡੇ ਨਾਲ ਵਾਰਤਾਲਾਪ ਹੋਈ?
ਇਹ ਸਾਡੇ ਗੁਆਂਢੀ ਪਿੰਡ ਤੋਂ ਹੈ ਤੇ ਗੁਆਂਢੀ ਪਿੰਡ ਤੋਂ ਹੋਣ ਦੇ ਨਾਤੇ ਕਿਉਂਕਿ ਜਾਣ ਪਛਾਣ ਵੀ ਹੁੰਦੀ ਹੈ ਸਾਡੀ, ਸਾਰਿਆਂ ਦੇ ਰਿਲੇਸ਼ਨ ਵੀ ਹੈਗੇ ਆ, ਤੇ ਇਸ ਕਰਕੇ ਜਾਣਦੇ ਸੀਗੇ ਵੀ ਬਸੰਤ ਸਿੰਘ ਕੋਲੇ ਵੀ ਚਲੋ ਆਪਾਂ ਪਿਛਲੀ ਵਾਰੀ ਵੀ ਤੁਸੀਂ ਵੀ ਇੰਟਰਵਿਊ ਕੀਤੀ ਸੀਗੀ ਤੇ ਇਸ ਕਰਕੇ ਜਾਣਦੇ ਸੀ। ਇਹਨਾਂ ਨੇ ਮੇਰੇ ਕੋਲੇ ਗਏ ਜਦੋਂ, ਤੇ ਜਦੋਂ ਮੈਨੂੰ ਪਤਾ ਲੱਗਾ ਵੀ ਬੇਟੀ ਦਾ ਮਸਲਾ, ਤੇ ਮੈਂ ਕਿਹਾ ਵੀ ਚਲੋ ਵੀ ਮੈਂ ਹੁਣ ਨਹੀਂ ਰੁਕ ਸਕਦਾ, ਮੈਂ ਕਿਹਾ ਚਲੋ ਅਸੀਂ ਫਿਰ ਗੱਲ ਕੀਤੀ, ਉੱਥੇ ਵਕੀਲ ਨਾਲ ਗੱਲ ਕੀਤੀ। ਵਕੀਲ ਕਹਿੰਦਾ ਵੀ ਐਂ ਕਰਕੇ FIR ਹੋਈ ਵੀ ਹੈ ਤੇ ਕੁੜੀ ਜੇਲ੍ਹ ਦੇ ਵਿੱਚ ਹੈ। ਜਦੋਂ ਪੁੱਛਿਆ ਇਹਨਾਂ ਨੂੰ ਵੀ ਭਾਈ ਕੀ ਕੀ ਗੱਲ ਹੋਈ ਹੈ, ਇਹਨਾਂ ਨੂੰ ਬਾਈ ਨੇ ਮੈਨੂੰ ਸਾਰਾ ਕੁਝ ਦੱਸਿਆ। ਫਿਰ ਉਸ ਤੋਂ ਬਾਅਦ ਅਸੀਂ ਇੱਥੋਂ ਚੱਲੇ ਤੇ ਇਹਨਾਂ ਕੋਲੇ ਪੈਸਾ ਕੋਈ ਵੀ ਹੈ ਨਹੀਂ ਸੀਗਾ। ਕਿਵੇਂ ਇਕੱਠੇ ਕਰਕੇ ਵਿਚਾਰਿਆਂ ਨੇ ਆਪਦਾ ਘਰ ਗਹਿਣੇ ਕਰਕੇ, ਆਹ ਜਿਹੜਾ ਘਰ ਆ ਨਾ ਵੇਖੋ, ਗਰੀਬ ਜਿਹਾ ਘਰ ਵਿਖਾ ਦਿਓ, ਇਹ ਜਿਹੜਾ ਇੰਨਾ ਕੁ ਗਰੀਬ ਹੈ ਘਰ, ਇਹਨਾਂ ਨੇ ਗਹਿਣੇ ਕਰਨ ਲਈ ਮਜਬੂਰ ਹੋ ਗਏ ਕੁੜੀ ਇਹਨਾਂ ਨੂੰ ਮੈਂ ਵੀ ਕਿਹਾ, ਮੈਂ ਕਿਹਾ ਵੀ ਗੱਲ ਸੁਣੋ ਮੇਰੀ ਇੱਕ, ਵੀ ਜੇ ਹੁਣ ਆਪਾਂ ਕਹੀਏ ਨਾ ਵੀ ਸਾਰੇ ਮਤਲਬ ਪੈਸੇ ਵੀ ਕਿੱਥੋਂ ਲਾਊਗਾ ਕੋਈ ਵੀ ਬੰਦਾ, ਜਾਂ ਇਹ ਬਹੁਤ ਦੂਜੇ ਹੈਗੇ ਆ ਘਰੋਂ ਦੂਜੇ ਹੈਗੇ ਗਰੀਬ, ਤੇ ਵੀ ਕਿੱਥੋਂ ਪੈਸੇ ਲਾਉਂਗੇ।
ਹੋ ਗਏ ਵੀ ਕੁੜੀ ਛਡਾਈਏ।
ਫਿਰ ਪਿੰਡ ਦੇ ਮੋਹਤਬਾਰ ਬੰਦਿਆਂ ਨੇ ਕੁਛ ਮੇਰੇ ਪਿੰਡ ਤੋਂ ਇਕੱਠੇ ਕੀਤੇ ਅਸੀਂ, ਕੁਛ ਮੰਨ ਲਓ ਜਿਹੜੇ ਹੋਰ ਸੋਸ਼ਲ ਵਰਕਰ ਸੀ ਉਹਨਾਂ ਨੇ ਇਕੱਠੇ ਕਰਕੇ ਅਸੀਂ ਕਿਹਾ ਵੀ ਬੱਚੀ ਪਹਿਲਾਂ ਕਿਰਾਂ ਕਢਾਈਏ। ਤੇ ਉਹ ਏਜੰਟ ਜਿਹੜਾ ਉਹ ਸਕੀਮਾਂ ਦੇ ਰਿਹਾ ਸਾਨੂੰ ਕਿ ਕੋਈ ਡਰੋ ਨਾ ਤੁਸੀਂ, ਡਰਨ ਵਾਲੀ ਕੋਈ ਗੱਲ ਨਹੀਂ, ਕੁੜੀ ਜੇਲ੍ਹ ਦੇ ਅੰਦਰ ਹੈ। ਉਹ ਸਾਨੂੰ ਇਹ ਕਹਿ ਰਿਹਾ ਵੀ ਕੋਈ ਤੁਸੀਂ ਘਬਰਾਉਣ ਵਾਲੀ ਕੋਈ ਗੱਲ ਨਹੀਂ, ਕਹਿੰਦਾ ਅਸੀਂ ਕਢਾ ਦਿਆਂਗੇ ਆਪੇ।
ਹਜੇ ਵੀ ਇਹ ਗੱਲ ਕਹਿੰਦਾ ਜੇਲ੍ਹ ਦੇ ਅੰਦਰ ਹੋਣ ਦੇ ਬਾਵਜੂਦ
ਅੰਦਰ ਹੈ, FIR ਹੋਈ ਕੁੜੀ ਤੇ ਉਹ ਫੇਰ ਵੀ ਕਹਿ ਰਿਹਾ। ਉਹ ਜਿਹੜੀ ਕੁੜੀ ਹੈ ਨਾ ਬਾਹਰ ਰਾਜਕੌਰ, ਉਹਦੇ ਨਾਲ ਮੇਰਾ ਵੀ ਕੰਟੈਕਟ ਹੋਇਆ, ਮੈਂ ਵੀ ਕੀਤਾ, ਤੇ ਕਹਿੰਦੀ ਫੇਰ ਕੀ ਹੋਗਾ ਅੰਕਲ, ਕੋਈ ਨਹੀਂ, ਫਿਰ ਕੀ ਗੱਲ ਹੋ ਗਈ। ਹਜੇ ਵੀ ਮੰਨ ਲਾ ਆਪਦੀ ਗਲਤੀ ਨੂੰ ਕਬੂਲ ਨਹੀਂ ਰਹੇ ਉਹ।
ਕੋਸ਼ਿਸ਼ ਕਰਾਂਗੇ ਆਪਾਂ ਰਾਜ ਕੌਰ ਦੇ ਨਾਲ ਵੀ, ਆ ਦਿਓ ਫੋਨ ਮਾੜਾ ਜਿਹਾ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਪਰ ਥੋੜਾ ਜਿਹਾ ਉੱਥੋਂ ਦਾ ਪ੍ਰੋਸੈਸ ਜ਼ਰੂਰ ਦੱਸੋ, ਕਿੰਨੇ ਦਿਨ ਲੱਗੇ, ਕੀ ਗੱਲਬਾਤ ਹੋਈ ਜੀ?
ਸਾਨੂੰ 5 ਦਿਨ ਲੱਗ ਗਏ ਉੱਥੇ। 2 ਦਿਨ ਚ ਹੀ ਮੰਨ ਲਾ ਜਿੱਦਾਂ ਪਹਿਲੇ ਦਿਨ ਗਏ, ਪਹਿਲੇ ਦਿਨ ਅਸੀਂ ਜ਼ਮਾਨਤ ਵਗੈਰਾ ਲਾਈ, ਉਹ ਪੁਲਿਸ ਰਿਮਾਂਡ ਮੰਗਦੀ ਸੀ, ਇਹਦਾ ਲੜਕੀ ਦਾ ਫਿਰ ਰਿਮਾਂਡ ਮੰਗਦੀ ਸੀ ਵੀ ਹੋਰ ਸਾਨੂੰ ਪਤਾ ਲੱਗੇ ਏਜੰਟ ਦਾ ਜਾਂ ਕੋਈ ਹੋਰ। ਤੇ ਉਸ ਕਰਕੇ ਉਹ ਰੋਕ ਰੋਕ ਕੇ ਕਿਵੇਂ ਮਿੰਨਤਾਂ ਮੁੰਨਤਾਂ ਕਰਕੇ ਅਸੀਂ ਕਰ ਕਰਾ ਕੇ ਅਸੀਂ ਦੋਨੇ ਜਣੇ ਸੀ, ਇਹਦਾ ਕੁੜੀ ਦਾ ਲੜਕੀ ਦਾ ਬਾਪ ਤੇ ਮੈਂ ਗਏ ਸੀਗੇ, ਤੇ ਅਸੀਂ ਮਿੰਨਤਾਂ ਮੁੰਨਤਾਂ ਕਰਕੇ ਵੀ ਚੱਲ ਯਾਰ ਘੱਟ ਕਰ ਦਿਓ, ਗਰੀਬ ਆ ਉਹ ਕਦੇ, ਪਰ ਉੱਥੇ ਨਹੀਂ ਕੋਈ ਸੁਣਵਾਈ ਹੈਗੀ, ਕੋਈ ਪੈਸੇ ਤੋਂ ਬਿਨਾਂ ਕੋਈ ਨਹੀਂ ਉੱਥੇ ਪੁੱਛਦਾ। ਇਸ ਕਰਕੇ ਅਸੀਂ ਤਾਂ ਮੈਂ ਤਾਂ ਹੁਣ ਸਾਰਿਆਂ ਨੂੰ ਇਹੀ ਕਹਿੰਦਾ, ਮੈਂ ਕਹਿੰਦਾ ਵੀ ਇਹੋ ਜਿਹੇ ਏਜੰਟਾਂ ਦੇ ਥਰੂ ਚ ਨਾ ਫਸੋ। ਪਿਛਲੀ ਵਾਰੀ ਵੀ ਆਪਾਂ ਇੰਟਰਵਿਊ ਦੇ ਵਿੱਚ ਇਹੀ ਕਿਹਾ ਸੀਗਾ ਕਿ ਜਿਹੜੇ ਤੁਸੀਂ ਕਤਰ ਹੋ ਗਿਆ, ਮਲੇਸ਼ੀਆ ਹੋ ਗਿਆ, ਦੁਬਈ ਹੋ ਗਈ, ਅਰਬ ਕੰਟਰੀਆਂ ਜਿੰਨੀਆਂ ਵੀ ਆ, ਇਹਨਾਂ ਦੇ ਵਿੱਚ ਲੜਕੀਆਂ ਨੂੰ ਨਾ ਭੇਜੋ। ਇੱਕ ਤਾਂ ਇਹ ਅੰਡਰ ਏਜ ਆ, ਜਿੱਦਾਂ ਕਿ 22-23 ਸਾਲ ਤੋਂ ਘੱਟ ਵਰਕ ਪਰਮਿਟ ਲਵਾ ਹੀ ਨਹੀਂ ਸਕਦਾ ਕੋਈ ਵੀ, ਤੇ ਇਹ ਸ਼ੋਅ ਕਰ ਦਿੰਦੇ ਵਰਕ ਪਰਮਿਟ ਲੱਗ ਗਿਆ ਜੀ ਤੁਹਾਡਾ।
ਬਿਲਕੁਲ, ਲਓ ਇੱਕ ਇਹ ਪਤੇ ਦੀ ਤੇ ਬਹੁਤ ਵੱਡੀ ਗੱਲ ਆ, ਤੁਸੀਂ ਆਪ ਧਿਆਨ ਨਾਲ ਸੋਚ ਲਓ, ਲੜਕੀ ਦੀ ਏਜ ਅਜੇ 20 ਸਾਲ ਦੀ ਸੀਗੀ, 22-23 ਸਾਲ, ਕਿਉਂਕਿ ਕੁਝ ਰੂਲ ਹੁੰਦੇ ਆ, ਕਾਨੂੰਨ ਹੁੰਦੇ ਆ, ਉਹਨਾਂ ਨੂੰ ਸਾਨੂੰ ਫੋਲੋ ਕਰਨਾ ਚਾਹੀਦਾ ਤੇ ਪੜ੍ਹਨਾ ਵੀ ਚਾਹੀਦਾ ਜੀ।
ਹੁਣ ਮੈਂ ਤਾਂ ਇਹੀ ਕਹਿੰਦਾ ਜੀ, ਮੈਂ ਕਹਿੰਦਾ ਵੀ ਪਤਾ ਕੀ ਹੈ, ਵੇਖੋ ਇਹ ਛੋਟੀ ਜੀ ਬੱਚੀ ਹੈ ਇੱਕ, ਮੰਨ ਲਾ ਨਾਜ਼ੁਕ ਜੀ, ਤੇ ਇਹਨੂੰ ਬਚਾ ਕੇ ਲਿਆਉਣਾ ਜ਼ਰੂਰੀ ਸੀ।
ਕਿੰਨਾ ਖਰਚਾ ਆ ਗਿਆ ਬਸੰਤ ਸਿੰਘ ਜੀ? ਰੋਵੋ ਨਾ। ਤੁਸੀਂ ਇੱਕ ਚੀਜ਼ ਦੇਖੋ, ਇੱਕ ਸਿਰਫ ਧੀ ਦੇ ਨਾਲ ਇੱਕ ਵਾਸਤਾ ਬਾਪ ਵਾਲਾ ਹੋ ਸਕਦਾ ਬਸੰਤ ਸਿੰਘ ਦੀ, ਇਹ ਕੋਈ ਧੀ ਨਹੀਂ ਮੈਂ ਇਹ ਕਹਿ ਸਕਦਾ ਵੀ, ਜਾਂ ਰਿਸ਼ਤੇਦਾਰੀ ਵੀ ਨਹੀਂ ਕੋਈ, ਇੱਕ ਇਨਸਾਨੀਅਤ ਤੌਰ ਤੇ ਆਪਦਾ ਫਰਜ਼ ਸਮਝਿਆ। ਬਸੰਤ ਸਿੰਘ ਰੋ ਰਿਹਾ, ਪਰ ਜਿਹੜੀ ਲੜਕੀ ਰਾਜ ਕੌਰ ਦੀ ਗੱਲ ਮੈਂ ਕਰ ਲਾਂ ਜਾਂ ਉੱਥੋਂ ਦੇ ਆਪਾਂ ਇਹ ਕਹਲਾ ਏਜੰਟ ਤਰਸੇਮ ਸਿੰਘ ਦੀ, ਕਿ ਉਹਨਾਂ ਦੇ ਪਰਿਵਾਰ ਦੇ ਵਿੱਚ ਬੱਚੇ ਹੈ ਨਹੀਂ ਜਾਂ ਉਹਨਾਂ ਦੇ ਪਰਿਵਾਰਾਂ ਦੇ ਵਿੱਚ ਬੀਬੀਆਂ ਭੈਣਾਂ ਹੈ ਨਹੀਂ? ਕਦੇ ਉਹ ਤਰਸੇਮ ਸਿੰਘ ਨੂੰ ਉਹਦੇ ਘਰ ਵਾਲੀ ਬਹਿ ਕੇ ਪੁੱਛੇ, ਉਹਦੇ ਬੱਚੇ ਬਹਿ ਕੇ ਪੁੱਛਣ ਵੀ ਜੇ ਸਾਨੂੰ ਕੋਈ ਵੇਚ ਦੇਵੇ, ਸਾਨੂੰ ਕੋਈ ਇਹੋ ਜਿਹੇ ਧੋਖੇਬਾਜ਼ ਤਰੀਕੇ ਨਾਲ ਕਿਤੇ ਜੇਲ੍ਹ 'ਚ ਫਸਾ ਦੇਵੇ ਤਾਂ ਤੂੰ ਸਹਿਣ ਕਰ ਲੇਗਾ? ਤੁਸੀਂ ਦੇਖੋ ਕਿਸ ਤਰੀਕੇ ਦੇ ਨਾਲ ਪੰਜਾਬ ਦੀਆਂ ਧੀਆਂ ਨੂੰ ਇੱਕ ਸੋਸ਼ਲ ਵਰਕਰ ਕਰਕੇ ਪੈਸੇ ਵੀ ਆਪਦੇ ਪੱਲਿਓਂ ਲਾ ਕੇ ਬਚਾਉਣ ਦਾ ਯਤਨ ਵਾਰੀ-ਵਾਰੀ ਕਰਦੇ ਆ। ਉੱਥੇ ਕਿੰਨਾ ਖਰਚਾ ਆ ਗਿਆ ਬਸੰਤ ਸਿੰਘ ਜੀ?
ਉੱਥੇ ਘੱਟੋ ਘੱਟ 1.5 ਲੱਖ ਤੋਂ ਮੰਨ ਲਾ ਵੱਧ ਆ ਗਿਆ, ਘੱਟ ਨਹੀਂ।
ਫਿਰ ਉੱਥੇ ਹੁਣ ਜਦੋਂ ਗੱਲਬਾਤ ਹੋਈ ਆ, ਹੁਣ ਇਹਨੂੰ ਲੜਕੀ ਨੂੰ ਜ਼ਮਾਨਤ ਦਿੱਤੀ ਗਈ ਜਾਂ ਪੱਕਾ ਰਿਹਾ ਕੀਤਾ ਗਿਆ, ਕੀ ਬਣਿਆ?
ਉੱਥੇ ਨਹੀਂ, ਜੱਜ ਨੇ ਜੁਰਮਾਨਾ ਕਰਤਾ ਜੀ, ਤੇ ਹਜੇ ਕੇਸ ਪ੍ਰੋਪਰ ਮੰਨ ਲਾ ਚੱਲੂਗਾ, 6 ਮਹੀਨੇ ਬਾਅਦ ਕੁਝ ਡਿਸੀਜਨ ਦੇਣਗੇ ਉਹ।
ਚੱਲੂਗਾ। ਫਿਰ ਇਹ ਤਾਂ ਇਹ ਵੀ ਵੇਖੋ ਬਹੁਤ ਔਖਾ ਹੈ, ਪਰਿਵਾਰ ਕਿਵੇਂ ਤਰੀਕ ਤੇ ਇੰਨੀ ਵਾਟ ਚੱਲ ਕੇ ਜਾਊਗਾ?
ਵੇਖੋ ਹੁਣ ਕਿਵੇਂ ਕਰਾਂਗੇ, ਵੇਖਦੇ ਹਾਂ। ਹਜੇ ਤਾਂ ਹੁਣ ਕਿਹਨਾਂ ਤਾਂ ਮੱਲਾ ਸਾਨੂੰ ਐਂ ਸੀਗਾ ਵੀ ਲੜਕੀ ਨੂੰ ਇਹਨਾਂ ਦੇ ਲੜਕੀ ਕਢਾ ਕੇ ਲੈ ਆਈਏ।
ਲੜਕੀ ਕਢਾਈਏ।
ਹਜੇ ਇਹਦਾ ਪਾਸਪੋਰਟ ਵਗੈਰਾ ਤੇ ਇਹਦਾ ਫੋਨ ਵਗੈਰਾ ਨਹੀਂ ਦਿੱਤਾ ਉਹਨਾਂ ਨੇ, ਕਿਉਂਕਿ ਫੋਨ ਦੇ ਵਿੱਚ ਉਹ ਜਿਹੜੀਆਂ ਫੋਟੋ ਸੀ ਨਾ ਵੀਜ਼ੇ ਦੀਆਂ, ਉਹ ਫੋਨ ਦੇ ਵਿੱਚ ਸੀ, ਉਹਨਾਂ ਨੇ ਫੋਨ ਤਾਂ ਰੱਖ ਲਿਆ, ਨਹੀਂ ਫੋਨ ਮਿਲ ਜਾਣਾ ਸੀ।
ਮੈਂ ਇਹ ਕਹਿ ਸਕਦਾ ਜਦੋਂ ਤੱਕ ਇਹ ਕੰਮ ਚੱਲਣਾ 5 ਲੱਖ ਰੁਪਏ ਦੇ ਥੱਲੇ ਪਰਿਵਾਰ ਦੱਬਿਆ ਗਿਆ, ਜਿਹੜਾ ਕਿ ਆਪਦੀ ਮਿਹਨਤ ਮਜ਼ਦੂਰੀ ਕਰਦਾ, 200-250 ਰੁਪਈਆ ਸ਼ਾਮ ਤੱਕ ਕਮਾਉਂਦਾ। ਠੀਕ ਆ
ਨਰਮਾ ਚੁੱਕ ਕੇ ਨਰਮਾ ਚੁੱਕ ਕੇ ਪਰਿਵਾਰ ਨੇ ਪੈਸੇ ਇਕੱਠੇ ਕਰਕੇ ਦਿੱਤੇ ਉਹਨਾਂ ਨੂੰ।
ਜੀ। ਆਪਾਂ ਕੋਸ਼ਿਸ਼ ਕਰਦੇ ਹਾਂ ਰਾਜ ਕੌਰ ਦੇ ਨਾਲ ਵੀ ਮੈਂ ਗੱਲ ਕਰੂੰਗਾ। ਰਾਜ ਕੌਰ ਦਾ ਨੰਬਰ ਮੈਂ ਇਹਨਾਂ ਤੋਂ ਲਿਆ ਸੀ ਪਰਿਵਾਰ ਤੋਂ, ਤੁਹਾਡੀ ਉਹਦੇ ਨਾਲ ਗੱਲਬਾਤ ਹੋਈ ਆ? ਰਾਜ ਕੌਰ ਨੇ ਤੁਹਾਨੂੰ ਕੁਛ ਦੱਸਿਆ?
ਹਾਂਜੀ, ਮੇਰੀ ਗੱਲਬਾਤ ਹੋਈ ਸੀਗੀ ਤੇ ਉਹ ਕਹਿੰਦੀ ਅੰਕਲ ਜੀ ਮੇਰਾ ਕੀ ਕਸੂਰ ਹੈ, ਵੀ ਸਾਡਾ ਤਾਂ ਕੋਈ ਕਸੂਰ ਨਹੀਂ।
ਹੂੰ ਹੂੰ
ਕਹਿੰਦੀ ਅਖੇ ਇਹ ਵੀ ਇਹਨਾਂ ਨੇ ਕਿਹਾ ਵੀ ਬਾਹਰ ਜਾਣਾ ਹੈ, ਤੇ ਮੈਂ ਕਿਹਾ ਵੀ ਜਦੋਂ ਇਹਨਾਂ ਨੇ ਕਿਹਾ ਤੁਹਾਨੂੰ ਪਤਾ ਹੈ ਵੀ ਅੰਡਰ ਏਜ ਹੈ, ਨਹੀਂ ਜਾ ਸਕਦੀ, ਤਾਂ ਤੁਸੀਂ ਕਿਉਂ ਮੰਨ ਲਾ ਇਹ ਚੀਜ਼ ਨੂੰ ਉਕਸਾਉਂਦੇ ਹੋ ਅਗਲੇ ਨੂੰ?
ਹੂੰ ਇਹ ਨੰਬਰ ਇੰਨਾ ਹੀ ਆ?
ਇਹ ਨਹੀਂ ਹੈ ਨੰਬਰ।
ਦੇਖੋ ਕਾ ਨੰਬਰ
ਹਾਂਜੀ।
WhatsApp ਲੱਗਦਾ ਜੀ।
WhatsApp ਲੱਗੂ, WhatsApp ਲੱਗੂ, WhatsApp ਲੱਗੂ, WhatsApp ਲੱਗੂ।
ਆਪਾਂ ਕੋਸ਼ਿਸ਼ ਕਰਾਂਗੇ ਉਹਨਾਂ ਦੇ ਨਾਲ ਆਪਣੀ ਗੱਲ ਹੋ ਜੇ, ਕਿਉਂਕਿ ਇਹ ਪਰਦਾ ਚੱਕਣਾ ਬਹੁਤ ਜ਼ਿਆਦਾ ਜ਼ਰੂਰੀ ਆ। ਮੇਰਾ ਮਕਸਦ ਸਿਰਫ ਇਹੀ ਆ ਉਸ ਲੜਕੀ ਨੂੰ ਫੋਨ ਲਾਉਣ ਦਾ ਵੀ ਏਜੰਟ ਦਾ ਪਤਾ ਲੱਗੇ, ਕਿਉਂਕਿ ਇਹਨਾਂ ਨੂੰ ਏਜੰਟ ਦਾ ਵੀ ਪਤਾ ਨਹੀਂਗਾ ਕਿ ਕਿੰਨਾ ਨੰਬਰ ਆ। ਆ ਭਰਿਓ ਇੱਥੇ ਨੰਬਰ ਮਾੜਾ ਜਿਹਾ।
ਕੋਈ ਵੀ ਨੰਬਰ ਸੇਵ ਕਰਕੇ।
ਹੈ ਜੀ, ਹਾਂ, ਟਰੂ ਕਾਲਰ ਇਹ ਤੇ ਨੰਬਰ ਭਰ ਦਿਓ ਤੇ ਤੁਸੀਂ ਇਹ ਦੇਖੋ, ਇਹ ਪਤਾ ਲੱਗੇ ਕਿ ਏਜੰਟ। ਅੱਛਾ, ਏਜੰਟ ਦੇ ਨਾਲ ਤੁਹਾਡੀ ਹੋਈ ਵਾਰਤਾਲਾਪ ਕੋਈ?
ਨਹੀਂ ਜੀ ਨਹੀਂ, ਮੇਰਾ ਏਜੰਟ ਨੇ ਫੋਨ ਹੀ ਨਹੀਂ ਚੱਕਿਆ, ਮੈਂ ਲਾਇਆ, ਮੇਰਾ ਫੋਨ ਹੀ ਨਹੀਂ ਚੱਕ ਰਿਹਾ ਉਹ, ਕਿਉਂਕਿ ਮੇਰੀ ਨਾ ਮਤਲਬ ਥੋੜ੍ਹੀ ਜਿਹੀ ਪਾਰਟੀ ਦੀ ਫੋਟੋ ਲੱਗੀ, ਭਗਵੰਤ ਮਾਨ ਸਾਹਿਬ ਦੀ ਫੋਟੋ ਲੱਗੀ ਵੀ ਮੇਰੇ ਨਾਲ।
ਮੈਂ ਤਾਂ ਇਹ ਗੱਲ ਕਹਿਣਾ ਬਸੰਤ ਸਿੰਘ ਜੀ, ਵੇਖੋ ਪਾਰਟੀਆਂ ਨੇ ਆਉਣਾ ਜਾਣਾ, ਤੁਹਾਡੇ ਵਰਗਾ ਆਗੂ ਹਰ ਪਾਰਟੀ 'ਚ ਹੋਣਾ ਚਾਹੀਦਾ। ਪਾਰਟੀ ਨੂੰ ਵੀ ਇੱਕ ਪਾਸੇ ਰੱਖ ਕੇ ਵੇਖੋ ਇੱਕ ਸੋਸ਼ਲ ਵਰਕਰ ਕਰਨਾ। ਕੋਈ ਬਸੰਤ ਸਿੰਘ ਨੇ ਇਹ ਪਰਿਵਾਰ ਨੂੰ ਐ ਨਹੀਂ ਪੁੱਛਿਆ ਹੋਣਾ ਵੀ ਤੁਸੀਂ ਕਿਹੜੀ ਪਾਰਟੀ ਨਾਲ ਸੰਬੰਧਿਤ ਹੋ, ਜਾਂ ਜਿਹੜੀਆਂ ਤਿੰਨ ਧੀਆਂ ਪਹਿਲਾਂ ਇਹ ਛੁਡਾ ਕੇ ਲਿਆਏ ਉਹਨਾਂ ਨੂੰ ਨਹੀਂ ਪੁੱਛਿਆ ਹੋਣਾ ਇਹਨਾਂ ਨੇ ਵੀ ਭਾਈ ਤੁਸੀਂ ਕਿਹਨੂੰ ਵੋਟ ਪਾਈ ਸੀ। ਇਹ ਇੱਕ ਚੰਗਾ ਤੇ ਉਦਮ ਕਰਮ ਹੈ। ਮੈਂ ਇਹ ਵੀ ਕਹਿਣਾ ਪੰਜਾਬ ਦੇ CM ਨੂੰ ਕਿ ਇਦਾਂ ਦੇ ਆਗੂਆਂ ਨੂੰ ਦੀ ਬਹੁਤ ਜ਼ਿਆਦਾ ਲੋੜ ਆ ਜਿਨ੍ਹਾਂ ਨੂੰ ਰੱਖਣਾ ਚਾਹੀਦਾ। ਨੰਬਰ ਲਾਇਆ ਆਪਾਂ, ਸ਼ਾਇਦ ਜੇ ਉਹਨਾਂ ਨੇ ਕਾਲ ਚੱਕ ਲਈ ਤਾਂ ਜ਼ਰੂਰ ਤੁਹਾਡੀ ਗੱਲਬਾਤ ਆ ਜਿਹੜੀ ਕਰਵਾਵਾਂਗੇ। ਸ਼ਾਇਦ ਫੋਨ ਨਾ ਚੱਕਣ, ਆਪਾਂ ਦੁਬਾਰਾ ਕੋਸ਼ਿਸ਼ ਕਰਕੇ ਦੇਖ ਲਾਂਗੇ। ਬਸੰਤ ਸਿੰਘ ਜੀ, ਕੀ ਕਹਿਣਾ ਚਾਹੁੰਦੇ ਅਜਿਹੇ? ਇਹ ਇਕੱਲਾ ਇਸ ਧੀ ਦਾ ਮਾਮਲਾ ਨਹੀਂ, ਬਹੁਤ ਉਹ ਵੀ ਮਾਮਲੇ ਆ ਜਿਹੜੇ ਕਿ ਦੱਬੇ ਪਏ ਨੇ, ਜਿਹੜੇ ਲੋਕ ਸਾਹਮਣੇ ਨਹੀਂ ਆ ਰਹੇ, ਕਿਉਂਕਿ ਇਕੱਲਾ ਅਰਬ ਕੰਟਰੀਆਂ ਦਾ ਨਹੀਂ, ਵੱਡੀਆਂ ਕੰਟਰੀਆਂ ਦੀ ਗੱਲ ਮੈਂ ਜਿੱਥੇ ਕਰਾਂ, ਕੈਨੇਡਾ, ਅਮਰੀਕਾ, ਇੰਗਲੈਂਡ, ਉੱਥੇ ਵੀ ਇਹੀ ਹਾਲ ਠੱਗੀ ਠੋਰੀ ਦਾ ਚੱਲ ਪਿਆ।
ਮੈਂ ਤਾਂ ਇਹੀ ਗੱਲ ਕਹਿੰਦਾ ਜੀ, ਮੈਨੂੰ ਲੱਗਦਾ ਘੱਟੋ ਘੱਟ ਇਸ ਲੜਕੀ ਨੂੰ ਨਹੀਂ ਪੁੱਛਿਆ ਜਾਵੇ, 30-40 ਕੁੜੀਆਂ ਤਾਂ ਬੰਬੇ ਕਾਰਗਲ ਜਿਹੜੀ ਜੇਲ੍ਹ ਆ ਨਾ, ਉਹਦੇ ਵਿੱਚ ਹੀ ਇਹਦੇ ਨਾਲ ਆਪਣੇ ਪੰਜਾਬ ਦੀਆਂ ਫਸੀਆਂ ਹੋਈਆਂ, ਜਿਨ੍ਹਾਂ ਨੂੰ 6-6 ਮਹੀਨੇ ਹੋ ਗਏ, ਸਾਲ-ਸਾਲ ਹੋ ਗਏ, ਕਿਸੇ ਮਾਂ ਪਿਓ ਨੂੰ ਨਹੀਂ ਪਤਾ ਉਹਨਾਂ ਦਾ ਕਿੱਥੇ ਆ, ਕਿਸੇ ਨੂੰ ਨਹੀਂ ਪਤਾ। ਉੱਥੇ ਇੰਨੀਆਂ ਕੁੜੀਆਂ ਤਾਂ ਉੱਥੇ ਬੰਬੇ ਉਸ ਜੇਲ੍ਹ ਦੇ ਵਿੱਚ ਆ ਜਿਹੜੀ ਜੇਲ੍ਹ ਚੋਂ ਇਹਨੂੰ ਕਢਵਾ ਕੇ ਲਿਆਂਦਾ ਗਿਆ।
ਕਾਰਗਿਲ ਜੇਲ੍ਹ, ਉੱਥੇ ਸੀ ਪੁੱਤਰ ਪੰਜਾਬ ਦੀਆਂ ਕੁੜੀਆਂ, ਉਹਨਾਂ ਨਾਲ ਮੁਲਾਕਾਤ ਹੋਈ ਤੇਰੀ?
ਹਾਂਜੀ। ਹਾਂਜੀ।
ਉਹਨਾਂ ਨੇ ਕੀ ਦੱਸਿਆ, ਕੋਈ ਗੱਲਬਾਤ ਕੀਤੀ ਤੇਰੇ ਨਾਲ ਵੀ ਅਸੀਂ ਕਦੋਂ ਤੋਂ ਫਸੀਆਂ, ਬਾਹਰ ਜਾਣ ਦੇ ਚੱਕਰ 'ਚ ਹੀ ਫਸੀਆਂ ਵਾਂਗਾਂ ਜਾਂ ਕਿਵੇਂ?
ਹਾਂਜੀ, ਉਹ ਵੀ ਇਸ ਤਰ੍ਹਾਂ ਜਿਸ ਤਰ੍ਹਾਂ ਮੈਨੂੰ ਫਸਾਇਆ ਗਿਆ ਜੀ, ਉਹ ਵੀ ਉਸ ਤਰ੍ਹਾਂ ਹੀ ਫਸੀਆਂ ਗਈਆਂ ਸੀ।
ਇਹ ਸਾਰੇ ਐਮਬੈਸੀ ਦੇ ਥਰੂ ਹੀ ਇਹ ਐਮਬੈਸੀ ਕੋਈ ਮਤਲਬ ਨਾਲ ਹੀ ਉੱਥੇ ਏਅਰਪੋਰਟ ਦੇ ਨਾਲ ਹੀ ਆ।
ਏਅਰਪੋਰਟ ਆ।
ਇਹ ਉਹ ਥਾਣੇ ਨੂੰ ਦੇ ਦਿੰਦੇ ਆ ਚੱਕ ਕੇ, ਨਾਲੋਂ ਨਾਲ ਹੀ ਉਹ ਥਾਣੇ ਉਹ FIR ਕੱਟ ਕੇ ਹੀ ਦਿੰਦੇ ਆ। ਐਮਬੈਸੀ FIR ਕੱਟ ਕੇ ਦਿੰਦੀ ਆ ਵੀ ਇਹਨੂੰ ਜੇਲ੍ਹ ਭੇਜ ਦਿਓ ਬਸ। ਥਾਣੇ ਦਾ ਕੰਮ ਤਾਂ ਇੰਨਾ ਕੀ ਹੈ।
ਕਿੰਨੀਆਂ ਕੁ ਕੁੜੀਆਂ ਨਾਲ ਪੁੱਤਰ ਗੱਲਬਾਤ ਹੋਈ? 10, 12, 15 ਕੋਈ?
ਉੱਥੇ ਜੀ ਬਹੁਤ ਸਾਰੀਆਂ ਕੁੜੀਆਂ ਸੀ, ਬਹੁਤ ਜਣਿਆਂ ਨੇ ਮੈਨੂੰ ਦੱਸਿਆ, ਗਾਈਡ ਵੀ ਕੀਤਾ ਵੀ ਤੂੰ ਇੱਥੇ ਕੋਈ ਫੋਨ ਨਹੀਂ ਦਿੰਦਾ ਗਾ ਗੱਲ ਕਰਨ ਨੂੰ, ਕੋਈ ਕੁਛ ਨਹੀਂ ਦਿੰਦਾ ਗਾ, ਨਾ ਇੱਥੇ ਖਾਣ ਪੀਣ ਦਾ ਥੋੜ੍ਹਾ ਰੋਟੀ ਪਾਣੀ।
ਰੋਟੀ ਤੋਂ ਵੀ ਭੁੱਖੀ ਰਹੀ ਇਹ ਉਹਨਾਂ ਦਿਨ।
ਰੋਟੀ ਖਾਧੀ ਨਹੀਂ?
ਨਹੀਂ ਜੀ, ਰੋਟੀ ਨਹੀਂ ਖਾਧੀ ਉਹਨੇ ਦਿਨ ਹੀ।
ਕੀ ਕਾਰਨ, ਮਿਲੀ ਨਹੀਂ ਜਾਂ ਠੀਕ ਨਹੀਂ ਲੱਗੀ?
ਠੀਕ ਨਹੀਂ ਲੱਗੀ ਰੋਟੀ ਉੱਥੇ ਖਾਣ। ਉਹਨਾਂ ਨੇ ਸਾਡੇ ਅਸੀਂ ਉਹਨਾਂ ਨੂੰ ਬਹੁਤ ਕਿਹਾ ਸਾਡੇ ਘਰਦਿਆਂ ਨਾਲ ਗੱਲ ਕਰਵਾਓ, ਗੱਲ ਕਰਵਾਓ, ਉਹਨਾਂ ਨੇ ਸਾਨੂੰ ਕੋਈ ਗੱਲ ਨਹੀਂ ਕਰਵਾਈ ਜੀ।
ਕੀ ਕਹੋਗੇ ਤੁਸੀਂ?
ਬਸ ਹੁਣ ਤਾਂ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਨਾ ਭੇਜੋ ਅਰਬ ਕੰਟਰੀ ਦੇ ਵਿੱਚ, ਕਦੇ ਵੀ ਨਾ ਕੁੜੀਆਂ ਨੂੰ ਭੇਜੋ। ਜੇ ਭੇਜਣਾ ਵੀ ਹੈ ਨਾ, ਪੂਰੇ ਪ੍ਰੋਸੈਸ ਨਾਲ ਭੇਜੋ, ਕਿਉਂਕਿ 25 ਸਾਲ ਤੋਂ ਵੱਧ ਨਾ ਜਿਹੜੀ ਲੇਡੀਜ਼ ਹੋ ਜਾਂਦੀ ਹੈ, ਮੰਨ ਲਾ ਮੈਰਿਡ ਹੋਵੇ, ਫਿਰ ਉਹਦਾ ਵਰਕ ਪਰਮਿਟ ਲੱਗਦਾ। ਅਨਮੈਰਿਡ ਦਾ ਵਰਕ ਪਰਮਿਟ ਬਸ ਚੱਲੀ ਜਾਂਦੇ, ਬਸ ਉਵੇਂ ਹੀ ਤੁਰੀ ਜਾਂਦੇ ਹੀ ਕਰਕੇ।
ਇੱਥੇ ਏਜੰਟ ਗੱਪ ਮਾਰੀ ਜਾਂਦੇ ਆ। ਤੁਸੀਂ ਦੇਖ ਲਓ, ਇਹ ਜਿਹੜਾ ਮਾਮਲਾ ਮੈਂ ਪੂਰਾ ਤੁਹਾਡੇ ਧਿਆਨ ਦੇ ਵਿੱਚ ਲਿਆਂਦਾ, ਇਹ ਲੜਕੀ ਦੇ ਦੱਸਣ ਦੇ ਮੁਤਾਬਕ ਇਹ ਵੀ ਗੱਲ ਆ ਵੀ ਉੱਥੇ ਬੰਬੇ ਕਾਰਗਿਲ ਜੇਲ੍ਹ ਦੇ ਵਿੱਚ ਹਜੇ ਵੀ ਪੰਜਾਬ ਦੀਆਂ ਬਹੁਤ ਸਾਰੀਆਂ ਧੀਆਂ ਕੁੜੀਆਂ ਜਿਹੜੀਆਂ ਬੈਠੀਆਂ ਨੇ, ਜਿਹੜੀਆਂ ਐਮਬੈਸੀ ਦੇ ਚੱਕਰ ਕਰਕੇ ਫਸੀਆਂ। ਇੱਥੋਂ ਏਜੰਟ ਤੋਰ ਦਿੰਦੇ ਆ ਉਹਨਾਂ ਨੂੰ ਕਿ ਤੁਸੀਂ ਚਲੇ ਜਾਓ, ਠੀਕ ਆ। ਪਰ ਵੇਖੋ ਹਜੇ ਕੁੜੀ ਦੀ ਇਹ ਵੀ ਕਿਸਮਤ ਆ ਵੀ ਦਿੱਲੀ ਤੋਂ ਇਹ ਬੰਬੇ ਤੱਕ ਪਹੁੰਚ ਗਈ। ਪਤਾ ਨਹੀਂ ਉੱਥੇ ਕਾਗਜ਼ ਨਹੀਂ ਚੈੱਕ ਹੋਏ ਜਾਂ ਕੀ ਗੱਲਬਾਤ ਹੋਈ, ਅੱਗੇ ਜਾ ਕੇ ਫਸ ਗਈ। ਪਰ ਮੈਂ ਹਜੇ ਵੀ ਇਹ ਕਹਿੰਦਾ ਠੀਕ ਆ ਕਿ ਇੱਥੇ ਇੰਡੀਆ 'ਚ ਫਸ ਗਈ ਏ, ਇੱਥੋਂ ਇਹਨੂੰ ਵਾਪਸ ਵੀ ਲਿਆਏ ਆਪਦੇ ਘਰੇ ਆ। ਬਹੁਤ ਸਾਰੀਆਂ ਉਹ ਧੀਆਂ ਜਿਹੜੀਆਂ ਅਰਬ ਕੰਟਰੀ ਦੇਸ਼ਾਂ ਦੇ ਵਿੱਚ ਜਿਨ੍ਹਾਂ ਦੀ ਇੱਜ਼ਤ ਵੀ ਰੁਲ ਰਹੀ ਆ ਤੇ ਜਿਨ੍ਹਾਂ ਨੂੰ ਇੱਥੇ ਪੰਜਾਬ ਦੇ ਵਿੱਚ ਕਿਸੇ ਨਾਲ ਗੱਲ ਵੀ ਨਹੀਂ ਕਰਾਈ ਜਾਂਦੀ। ਇਹ ਬਹੁਤ ਜ਼ਿਆਦਾ ਚਿੰਤਾ ਦਾ ਵਿਸ਼ਾ, ਗੰਭੀਰ ਮਾਮਲੇ ਆ। ਪਰ ਮੈਂ ਇੱਕ ਗੱਲ ਜ਼ਰੂਰ ਬੇਨਤੀ ਕਰੂੰਗਾ ਬਸੰਤ ਸਿੰਘ ਜੀ ਕਿ ਮੌਜੂਦਾ ਸਰਕਾਰ ਦੇ ਵਿੱਚ ਤੁਸੀਂ ਆਗੂ ਵੀ ਹੋ, ਸੇਵਾਵਾਂ ਵੀ ਨਿਭਾ ਰਹੇ ਹੋ, ਜ਼ਰੂਰ ਕਦੇ ਤੁਹਾਡੀ ਮੁਲਾਕਾਤ ਹੋਵੇ, ਸੀਐਮ ਸਾਹਿਬ ਨੂੰ ਕਹੋ ਕਿ ਏਜੰਟਾਂ ਤੇ ਅਜਿਹਿਆਂ ਤੇ ਸਕੰਜਾ ਕੱਸਣਾ ਬਹੁਤ ਜ਼ਿਆਦਾ ਲਾਜ਼ਮੀ ਹੈ।
ਨਹੀਂ ਕਸਿਆ ਤਾਂ ਜਾਂਦਾ ਹੀ, ਪਰ ਪਤਾ ਕੀ ਹੈ, ਇਹ ਇਕੱਲੇ ਏਜੰਟਾਂ ਦੀ ਗਲਤੀ ਨਹੀਂ ਹੈਗੀ, ਇਕੱਲੇ ਏਜੰਟਾਂ ਦੀ ਗਲਤੀ ਨਹੀਂ ਹੈਗੀ, ਆਮ ਪਬਲਿਕ ਦੀ ਵੀ ਗਲਤੀ ਹੈ।
ਹੂੰ ਹੂੰ ਬਿਲਕੁਲ।
ਇੱਕ ਚੀਜ਼ ਹੁੰਦੀ ਹੈ, ਮੰਨ ਲਓ ਮੇਰਾ ਬੱਚਾ ਚੱਲਿਆ, ਮੈਂ ਆਪਦੇ ਮਤਲਬ ਰੀਅਲ ਬ੍ਰਦਰ ਨੂੰ ਵੀ ਨਹੀਂ ਦੱਸਦਾ ਕਿ ਮੇਰਾ ਬੱਚਾ ਯਾਰ ਚੱਲਿਆ।
ਹੂੰ ਹੂੰ ਹਾਂ, ਇਹ ਗੱਲ ਹੈ, ਬਾਹਰ ਚੱਲਿਆ। ਹੂੰ
ਉਹ ਪਤਾ ਕੀ ਹੁੰਦਾ, ਜਦੋਂ ਤੜਕੇ ਨੂੰ ਫਲੈਟ ਹੁੰਦੀ ਹੈ ਨਾ, ਤੇ ਉਦੋਂ ਰਾਤ ਨੂੰ ਆਪਾਂ ਕਹਿੰਦੇ ਆ ਵੀ ਯਾਰ ਤੜਕੇ ਨੂੰ ਆ ਜੀ ਮਾੜਾ ਜਿਹਾ, ਮੇਰਾ ਤਾਂ ਮੁੰਡਾ ਚੱਲਿਆ ਬਾਹਰ ਤੇ ਤੁਸੀਂ ਮਾੜਾ ਜਿਹਾ ਆ ਜਿਓ।
ਹੂੰ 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 ਫਿਰ ਹਰੇਕ ਨੂੰ ਕਹਿੰਦੇ ਸਾਡੇ ਨਾਲ ਚੱਲੋ।
ਤੇ ਜਦੋਂ ਫਿਰ ਉਧਰੋਂ ਮੁੜਦਾ, ਫਿਰ ਆਪਾਂ ਰੋਂਦੇ ਹਾਂ, ਅੱਖਾਂ 'ਚ ਘਸੁੰਨ ਦੇ ਕੇ ਸਾਰੇ ਜਣੇ, ਫਿਰ ਕਹਿੰਦੇ ਮਦਦ ਕਰੋ। ਹੁਣ ਆਹੀ ਬੰਦਾ ਹੈ, ਇਹ ਬੰਦੇ ਨੇ ਕਿਉਂ ਮੇਰੇ ਤੱਕ ਜੇ ਇਹ ਪਹਿਲਾਂ ਹੀ ਅਪਰੋਚ ਕਰਦਾ ਤੇ ਕੀ ਮੈਂ ਇਹਨੂੰ ਜਾਣ ਦਿੰਦਾ?
ਹੂੰ ਹੂੰ ਬਿਲਕੁਲ।
ਕਿਉਂਕਿ ਇਹ ਹੁਣ ਤਾਂ ਗਏ, ਪਹਿਲਾਂ ਪੁੱਛਣ ਦੀ ਕੋਸ਼ਿਸ਼ ਨਹੀਂ ਕੀਤੀ ਇਹਨਾਂ ਨੇ ਵੀ ਕਿਸੇ ਤੋਂ ਰਾਏ ਲੈ ਲਈਏ, ਵੀ ਕੋਈ ਹੋਰ ਵੀ ਬੰਦੇ ਹੈਗੇ ਪਿੰਡ ਦੇ ਸਰਪੰਚ ਇਹਨਾਂ ਦੇ ਹੋਰ ਹੈ, ਵੀ ਭਾਈ ਆਹ ਕਰਨ ਲੱਗੇ ਸੀ ਨਾ।
ਹੂੰ ਬਿਲਕੁਲ। ਹੂੰ ਹੂੰ
ਇਹਨਾਂ ਨੇ ਹੋ ਸਕਦਾ ਆਪਦੇ ਭਰਾਵਾਂ ਵੀ ਨਾ ਦੱਸਿਆ ਹੋਵੇ।
ਹੂੰ
ਨਹੀਂ ਨਹੀਂ, ਦੱਸਿਆ ਨਹੀਂ ਸਾਨੂੰ। ਦੱਸਿਆ ਨਹੀਂ ਜੀ।
ਨਹੀਂ ਦੱਸਿਆ ਨਾ,
ਨਹੀਂ ਦੱਸਿਆ ਜੀ।
ਜੀ ਜੀ
ਆਹ ਸਕੇ ਭਰਾ ਖੜੇ ਆ,
ਜਾਣ ਲੱਗੇ ਪਤਾ ਲੱਗਾ, ਹੁਣ ਜਦੋਂ ਕੁੜੀ ਚੜੀ ਉਹਦੇ ਪਤਾ ਲੱਗਾ ਸਾਨੂੰ।
ਇਹ ਸਾਰੇ ਨਹੀਂ ਦੱਸਦੇ।
ਜੀ ਜੀ ਹੂੰ
ਇਹ ਇੱਕ ਦੀ ਨਹੀਂ, ਇਹ ਇੱਕ ਪਰਿਵਾਰ ਦੀ, ਮੈਂ ਇੱਕ ਪਰਿਵਾਰ ਦੀ ਗੱਲ ਨਹੀਂ ਮੈਂ ਕਰ ਰਿਹਾ,
ਜਦੋਂ ਕੁੜੀ ਚੜ੍ਹਨ ਲੱਗੀ ਉਹਦੇ ਪਤਾ ਲੱਗਾ ਵੀ ਅੱਜ ਚੜ੍ਹ ਗਈ।
ਹੂੰ ਹਾਂ, ਵੱਡੇ ਵੱਡੇ ਪਰਿਵਾਰਾਂ ਦੀ ਵੀ ਗੱਲ ਹੈ ਇਹ, ਬਿਲਕੁਲ।
ਇਹ ਆਮ ਹੀ ਗੱਲ ਹੈ ਕਿ ਵੱਡੇ ਵੱਡੇ ਪਰਿਵਾਰਾਂ ਦੇ ਵਿੱਚ ਕੀ ਹੁਣ ਕੈਨੇਡਾ ਗਈ ਸਾਡੇ ਪਿੰਡੋਂ ਕੁੜੀ, ਉਹ ਜਦੋਂ ਚੜ੍ਹ ਗਈ ਕੁੜੀ ਉਹਦੇ ਉੱਤੇ ਉਤਰ ਗਈ, ਉਦੋਂ ਮੈਨੂੰ ਆ ਕੇ ਦੱਸਦਾ ਵਧਾਈਆਂ ਭਾਈ ਤੈਨੂੰ, ਤੇਰੀ ਕਹਿੰਦਾ ਭਤੀਜੀ ਚਲੀ ਗਈ। ਮੈਂ ਕਿਹਾ ਵੀ ਵਧਾਈਆਂ ਤੈਨੂੰ ਵੀ, ਜਾਣੀ ਕਿ ਸਾਡੇ ਚਾਚੇ ਤਾਏ ਚੋਂ ਸੀ ਉਹ ਕੁੜੀ, ਕੈਨੇਡਾ ਪਹੁੰਚ ਗਈ, ਚਲੋ ਵਰਕ ਉਹ ਤਾਂ ਗਈ ਸੀ ਪ੍ਰੋਸੈਸ ਨਾਲ ਪਹੁੰਚ ਗਈ ਆ, ਪਰ ਕਿਉਂ ਨਹੀਂ ਇਹ ਚੀਜ਼ਾਂ?
ਹਾਂ। ਹੂੰ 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 ਪਰ ਪਹਿਲਾਂ ਨਹੀਂ ਸ਼ੋਅ ਕਰਨਾ। ਹੂੰ
ਮੈਂ ਕਹਿੰਦਾ ਵੀ ਜਦੋਂ ਫਸਦੇ ਆਪਾਂ ਉਦੋਂ ਕਿਉਂ ਰੋਂਦੇ ਆ, ਫਿਰ ਉਦੋਂ ਵੀ ਚੱਲੋ।
ਹੂੰ ਬਿਲਕੁਲ।
ਮੈਂ ਇਹ ਚੀਜ਼ ਨਾਲ ਸਹਿਮਤ ਨਹੀਂਗਾ, ਕਿਉਂਕਿ ਇਕੱਲੀ ਮੈਂ ਏਜੰਟਾਂ ਤੇ ਨਹੀਂ ਗੱਲ ਛੱਡਦਾ, ਕਿਉਂਕਿ ਏਜੰਟ ਮੰਨ ਲਾ ਜੇ 60% ਗਲਤ ਆ ਨਾ, 40% ਆਮ ਪਬਲਿਕ ਵੀ ਗਲਤ ਹੈ।
ਹੂੰ ਲੋਕ ਵੀ ਗਲਤ ਆ ਸਾਡੇ। ਹੂੰ ਬਿਲਕੁਲ, ਇਹ ਬਹੁਤ ਗੰਭੀਰ ਤੇ ਵਧੀਆ ਗੱਲ ਕੀਤੀ ਆਪਣਾ ਬਸੰਤ ਸਿੰਘ ਜੀ ਨੇ ਕਿ ਆਖਰਕਾਰ ਸਾਡੇ ਲੋਕ ਨੇ, ਮੈਂ ਇਹ ਵੀ ਕਹਿਣਾ ਕਿ ਇਕੱਲਾ ਬਾਹਰ ਜਾਣ ਦਾ ਨਹੀਂ ਆਪਦੇ ਭਰਾਵਾਂ ਨੂੰ ਦੱਸਦੇ, ਜਦੋਂ ਕਦੇ ਮੁੰਡੇ ਕੁੜੀ ਦਾ ਰਿਸ਼ਤਾ ਬਾਹਰਲਾ ਕਰਨਾ ਉਦੋਂ ਵੀ ਨਹੀਂ ਦੱਸਦੇ। ਜਦੋਂ ਕਦੇ ਕੁੜੀ ਮੁੱਕਰ ਗਈ ਬਾਹਰ ਜਾ ਕੇ, ਮੁੰਡਾ ਜਾ ਕੇ ਮੁੱਕਰ ਗਿਆ, ਉਦੋਂ ਬਾਅਦ ਪੰਚਾਇਤਾਂ ਇਕੱਠੀਆਂ ਹੋਣੀਆਂ, ਫਿਰ ਭੈਣ ਭਾਈ ਨੂੰ ਇਕੱਠਾ ਕਰਦੇ ਆ, ਫਿਰ ਉਹ ਗੱਲ ਨਹੀਂ ਬਣਦੀ। ਕਿਉਂਕਿ ਜੇ ਪਹਿਲਾਂ ਤੁਹਾਨੂੰ ਪਤਾ ਵੀ ਸਾਡਾ ਬੱਚਾ ਜਾ ਰਿਹਾ, ਉਹ ਜ਼ਰੂਰ ਦੱਸਣਾ ਸਾਡਾ ਫਰਜ਼ ਹੈ। ਤੇ ਮੈਂ ਜ਼ਰੂਰ ਕਹਿਣਾ, ਕਾਨੂੰਨੀ ਕਾਰਵਾਈ ਕਰ ਰਹੇ ਹੋ ਏਜੰਟ ਤੇ?
ਜੀ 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 ਜੀ, ਸਾਰੇ ਜਣੇ ਆ, ਮੇਰੀ ਪੂਰੀ ਟੀਮ ਆ ਨਾ ਜਿਹੜੀ, ਅਸੀਂ ਅੱਜ ਸ਼ਾਮ ਤੱਕ ਜਾਂ ਸਵੇਰੇ ਤੇ SHO ਸਾਹਿਬ ਨਾਲ ਮੇਰੀ ਗੱਲ ਹੋ ਗਈ ਹੈ, ਉਹ ਕਹਿੰਦੇ ਵੀ ਤੁਸੀਂ ਆ ਜਾਓ, ਆਪਾਂ ਬਹਿ ਕੇ ਸਾਰੀ ਗੱਲ ਕਰਕੇ ਤੇ ਉਹਦੇ ਤੇ ਪੂਰਾ ਸਕੰਜਾ ਕਸਾਂਗੇ, ਕਿਉਂਕਿ ਇਹ ਗਰੀਬ ਪਰਿਵਾਰ ਹੈ, ਇਹ 2-2.5 ਲੱਖ ਥੱਲੇ ਆ ਗਿਆ। 50,000 ਉਹਨੇ ਨਗਦ ਲੈ ਲਿਆ, 30,000 ਅਕਾਊਂਟ 'ਚ ਪਵਾ ਲਿਆ ਤੇ 1.5 ਲੱਖ ਤੋਂ ਉੱਤੇ ਸਾਡੇ 1.5 ਲੱਖ ਤੋਂ ਉੱਤੇ ਸਾਡਾ ਖਰਚਾ ਆ ਗਿਆ।
ਲੱਗ ਗਿਆ। ਮੋਬਾਈਲ ਲੈਣਾ ਤੇ ਪਾਸਪੋਰਟ ਲੈਣਾ।
ਹਜੇ ਉਹ ਪਤਾ ਕੀ ਹੈ, ਹੁਣ ਅਸੀਂ ਉੱਥੋਂ ਸਮਝ ਲੈ ਬਚ ਕੇ ਨਿਕਲ ਕੇ ਆਏ ਆ। ਬਚ ਕੇ ਨਿਕਲਣ ਦਾ ਇਹ ਮਸਲਾ ਸੀ, ਉਹ ਕਹਿੰਦੇ ਸੀ ਵੀ ਇਹਦੇ ਵੀ ਪੈਸੇ ਭਰੋ, ਫਿਰ ਤੁਹਾਡਾ ਅਸੀਂ ਲਵਾਵਾਂਗੇ ਪਾਸਪੋਰਟ ਦੀ ਐਪਲੀਕੇਸ਼ਨ ਲਵਾਉਣੇ ਆ, ਵੀ ਹੋਰ ਪੈਸੇ ਭਰ ਕੇ ਜਾਓ।
ਸਪੁਰਦਾਰੀ ਲਾਉਣੀ ਪੈਣੀ ਆ।
ਸਪੁਰਦਾਰੀ ਲਾਉਣੀ ਪੈਣੀ ਹੈ।
ਬਹੁਤ ਗੰਭੀਰ ਮਾਮਲੇ ਆ, ਜ਼ਰੂਰ ਇਹ ਸੋਚਣਾ ਚਾਹੀਦਾ, ਪਰ ਉਸ ਏਜੰਟ ਤੇ ਕਾਰਵਾਈ ਪਰਿਵਾਰ ਵੀ ਕਰਵਾਊਗਾ ਤੇ ਇਦਾਂ ਕਾਰਵਾਈ ਹੈ ਜਿਹੜੀ ਉਹ ਪ੍ਰੋਪਰ ਤਰੀਕੇ ਦੇ ਨਾਲ ਹੋਣੀ ਵੀ ਚਾਹੀਦੀ ਆ। Maluka TV ਨਾਲ ਜੁੜੇ ਰਹੋ, jaskarnsinghmaluka, ਧੰਨਵਾਦ ਜੀ।